ਹਾਂਜੀ, ਤੇ ਅੱਜ ਆਪਾਂ ਬਣਾਵਾਂਗੇ ਆਟੇ ਦੇ ਮਾਲਪੂਏ। ਇਹਦੇ ਵਾਸਤੇ ਆਪਾਂ ਲਵਾਂਗੇ ਇੱਕ ਭਾਂਡੇ ਵਿੱਚ 2 ਕੌਲੀਆਂ ਕਣਕ ਦਾ ਆਟਾ। ਸਵਾਦ ਵਾਸਤੇ ਆਪਾਂ ਐਡ ਕਰਾਂਗੇ ਇਹਦੇ ਵਿੱਚ ਸੌਂਫ ਤੇ ਇਲਾਇਚੀ ਦਾ ਪਾਊਡਰ। ਨਾਲ ਹੀ ਆਪਾਂ ਦੁੱਧ ਪਾ ਕੇ ਇਹਦਾ ਚੰਗਾ ਜਿਹਾ ਆਪਾਂ ਬੈਟਰ ਤਿਆਰ ਕਰ ਲਵਾਂਗੇ। ਦੁੱਧ ਮੈਂ ਇੱਥੇ ਬਿਲਕੁਲ ਗੁਣਗੁਣਾ ਲਿੱਤਾ ਹੋਏਗਾ ਤੇ ਆਪਾਂ ਬੈਟਰ ਵਧੀਆ ਹੌਲੀ ਹੌਲੀ ਬਣਾ ਕੇ ਚੰਗੀ ਤਰ੍ਹਾਂ ਮਿਕਸ ਕਰਨਾ। ਇਹਦੇ ਵਿੱਚ ਕੋਈ ਗੁਠਲੀ ਨਹੀਂ ਬਣਨੀ ਚਾਹੀਦੀ। ਤੇ ਆਪਣਾ ਬੈਟਰ ਇੱਥੇ ਬਣ ਕੇ ਤਿਆਰ ਹੈ ਤੇ ਇਹਨੂੰ ਆਪਾਂ 10 ਤੋਂ 15 ਮਿੰਟ ਵਾਸਤੇ ਰੈਸਟ ਤੇ ਰੱਖ ਦਾਂਗੇ ਇੱਕ ਪਾਸੇ ਤੇ। ਤੇ ਇੱਧਰ ਆਪਾਂ ਇੱਕ ਭਾਂਡੇ ਵਿੱਚ ਆਪਾਂ ਤੇਲ ਪਾ ਲੈਣਾ। ਇੱਥੇ ਮੈਂ ਰਿਫਾਈਨਡ ਆਇਲ ਲਿੱਤਾ ਤੇ ਬੈਟਰ ਨੂੰ ਆਪਾਂ ਇੱਕ ਵਾਰੀ ਚੰਗੀ ਤਰ੍ਹਾਂ ਹੋਰ ਮਿਲਾ ਲਵਾਂਗੇ ਤੇ ਗੈਸ ਆਪਾਂ ਬਿਲਕੁਲ ਲੋ ਰੱਖਣਾ। ਤੇਲ ਆਪਣਾ ਇੱਧਰ ਗਰਮ ਹੋ ਗਿਆ। ਹੁਣ ਆਪਾਂ ਬੈਟਰ ਨੂੰ ਪਾਵਾਂਗੇ ਕੜਛੀ ਦੇ ਨਾਲ ਤੇ ਛੋਟੇ ਛੋਟੇ ਮਾਲਪੂਏ ਇੱਥੇ ਬਣਾ ਲਵਾਂਗੇ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਕੜਛੀ ਨਾਲ ਉੱਤੋਂ ਹੋਰ ਤੇਲ ਪਾ ਲਾਂਗੇ ਮਾਲਪੂਏ ਤੇ, ਤੇ ਇਹਨੂੰ ਆਪਾਂ ਚੇਂਜ ਕਰ ਦਾਂਗੇ। ਦੂਜੇ ਪਾਸੇ ਵੀ ਆਪਾਂ ਇੱਕ ਮਾਲਪੂਆ ਹੋਰ ਬਣਾ ਲਵਾਂਗੇ। ਤੁਸੀਂ ਇੱਕ ਵਾਰੀ 'ਚ 2 ਜਾਂ 3 ਮਾਲਪੂਏ ਬਣਾ ਸਕਦੇ ਹੋ। ਤੇ ਆਪਣਾ ਇੱਧਰ ਮਾਲਪੂਆ ਵੀ ਬਣ ਕੇ ਤਿਆਰ ਹੈ ਤੇ ਇਹਨੂੰ ਵੀ ਆਪਾਂ ਦੂਜੇ ਪਾਸੇ ਸੇਕ ਲਵਾਂਗੇ। ਤੇ ਬਿਲਕੁਲ ਲੋ ਗੈਸ ਤੇ ਬਣਾਇਓ, ਜ਼ਿਆਦਾ ਤੇਜ਼ ਗੈਸ ਨਾ ਹੋਵੇ, ਨਹੀਂ ਤਾਂ ਮੱਚ ਜਾਣਗੇ ਤੇ ਅੰਦਰੋਂ ਵੀ ਕੱਚੇ ਰਹਿ ਜਾਣਗੇ। ਤੇ ਇੱਧਰ ਗੋਲਡਨ ਬਰਾਊਨ ਜੇ ਹੋ ਗਏ ਨੇ ਤੇ ਆਪਣੇ ਮਾਲਪੂਏ ਬਣ ਕੇ ਤਿਆਰ ਆ ਤੇ ਇਹਨਾਂ ਨੂੰ ਆਪਾਂ ਕੱਢ ਲਵਾਂਗੇ। ਇੱਧਰ ਮੈਂ ਇੱਕ ਤਾਰ ਦੀ ਚਾਸ਼ਨੀ ਬਣਾਈ ਹੈ। ਇਹ ਮੇਰੇ ਕੋਲ ਆਲਰੇਡੀ ਪਹਿਲਾਂ ਦੀ ਬਣੀ ਹੋਈ ਪਈ ਸੀ, ਮੈਂ ਉਹੀ ਲਿੱਤੀ ਆ। ਤੇ ਇਹਦੇ ਵਿੱਚ ਆਪਾਂ ਪਾ ਕੇ ਇਹਨਾਂ ਨੂੰ ਰੱਖ ਦੇਵਾਂਗੇ। ਤੇ ਹੋਰ ਬੈਟਰ ਜੋ ਬਚਿਆ ਹੋਇਆ ਉਹਦੇ ਵੀ ਆਪਾਂ ਮਾਲਪੂਏ ਬਣਾ ਲੈਣੇ ਆ। ਛੋਟੇ ਛੋਟੇ ਮਾਲਪੂਏ ਆਪਾਂ ਇਹਦੇ ਵਿੱਚ ਬਣਨ ਵਾਸਤੇ ਪਾ ਦੇਵਾਂਗੇ ਤੇ ਆਰਾਮ ਨਾਲ ਆਪਣੇ ਇੱਕ ਵਾਰੀ 'ਚ ਹੀ 3-4 ਮਾਲਪੂਏ ਆਰਾਮ ਨਾਲ ਬਣ ਜਾਣਗੇ। ਤੇ ਤੁਸੀਂ ਸਾਡੀ ਰੈਸਪੀ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਅਗਰ ਪਸੰਦ ਆਵੇ। ਅਗਰ ਨਹੀਂ ਵੀ ਪਸੰਦ ਆਉਂਦੀ ਤਾਂ ਤੁਸੀਂ ਉਹ ਵੀ ਦੱਸਿਓ। ਤੇ ਸਾਡੀ ਵੀਡੀਓ ਨੂੰ ਤੁਸੀਂ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਵੀ ਦੇਖ ਸਕਦੇ ਹੋ ਤੇ ਉੱਥੋਂ ਵੀ ਸਾਨੂੰ ਤੁਸੀਂ ਫੋਲੋ ਕਰ ਲਿਓ। ਤੇ ਕਮੈਂਟ ਕਰਕੇ ਵੀ ਦੱਸਿਓ ਕਿ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਤੁਸੀਂ ਕਿਹੜੀ ਹੋਰ ਰੈਸਪੀ ਦੇਖਣਾ ਚਾਹੁੰਦੇ ਹੋ, ਉਹ ਵੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਾਲਪੂਏ ਆਪਣੇ ਬਣ ਕੇ ਤਿਆਰ ਆ। ਉੱਤੋਂ ਆਪਾਂ ਬਰੀਕ ਕੱਟੇ ਹੋਏ ਕਾਜੂ, ਬਦਾਮ ਤੇ ਪਿਸਤੇ ਨਾਲ ਇਹਨੂੰ ਆਪਾਂ ਡੈਕੋਰੇਟ ਕਰ ਲਵਾਂਗੇ ਤੇ ਇਹਨੂੰ ਆਪਾਂ ਸਰਵ ਕਰਾਂਗੇ ਹੁਣ।